ਜੈਕਾਰਾ ਛਠ ਮਈਆ ਦਾ। ਦੋਨੇ ਹੱਥ ਖੜੇ ਕਰਕੇ ਮਾਤਾ ਦਾ ਜੈਕਾਰਾ ਲਾਉਣਾ। ਜੈਕਾਰਾ ਛਠ ਮਈਆ ਦਾ। ਬੋਲ ਸਾਚੇ ਦਰਬਾਰ ਕੀ, ਬੋਲ ਸਾਚੇ ਦਰਬਾਰ ਕੀ। ਸਾਡੇ ਬਹੁਤ ਹੀ ਸਤਿਕਾਰਯੋਗ ਪ੍ਰਵਾਸੀ ਸਾਡੇ ਭਰਾ ਭੈਣਾਂ ਅੱਜ ਜਿਹੜਾ ਇਹ ਪਰਬ ਮਨਾ ਰਹੀਆਂ ਏ, ਤੁਹਾਨੂੰ ਪਤਾ ਹੋਣਾ ਸੂਰੇ ਪੁੱਤਰ ਸੂਰੇ ਦੇਵਤਾ ਜੀ ਦੀਆਂ ਦੋ ਪਤਨੀਆਂ ਊਸ਼ਾ ਤੇ ਪ੍ਰਤੀ ਊਸ਼ਾ ਜੀ ਨੂੰ ਸਮਰਪਿਤ ਇਹ ਤਿਉਹਾਰ ਮਨਾਇਆ ਜਾਂਦਾ, ਇਹ ਤਿਉਹਾਰ ਮਨਾਇਆ ਜਾਂਦਾ। ਉਸ ਤੋਂ ਬਾਅਦ ਦੇ ਵਿੱਚ ਇਹ ਇਤਿਹਾਸਕ ਜਿਹੜੀ ਪੂਜਾ ਆ, ਪਹਿਲਾਂ ਇਹ ਬਿਹਾਰ ਤੋਂ ਸਟਾਰਟ ਹੋਈ ਆ, ਹੁਣ ਇਹ ਪੰਜਾਬ ਦੇ ਵਿੱਚ ਵੀ ਹੁੰਦੀ ਆ। ਹੁਣ ਮਈਆ ਦਾ ਆਸ਼ੀਰਵਾਦ ਪੰਜਾਬੀਆਂ ਲਈ ਵੀ ਬਹੁਤ ਬੇਅੰਤ ਖੁੱਲਾ ਹੋਇਆ ਆ, ਪੰਜਾਬੀਆਂ ਲਈ ਵੀ ਖੁੱਲਾ ਹੋਇਆ ਆ ਮਾਤਾ ਦਾ ਪਿਆਰ। ਜਿਹੜੀ ਛਠ ਪੂਜਾ ਆ, ਇਹ ਹੁਣ ਤੋਂ ਨਹੀਂ ਹੋ ਰਹੀ, ਇਹ ਰਮਾਇਣ ਵੇਲੇ ਸੀਤਾ ਮਈਆ ਨੇ ਵੀ ਛਠ ਪੂਜਾ ਦਾ ਵਰਤ ਰੱਖਿਆ ਸੀ ਤੇ ਸੂਰੇ ਪੁੱਤਰ ਕਰਨ ਨੇ ਵੀ ਪੂਰੀ ਰਾਤ ਪਾਣੀ ਦੇ ਵਿੱਚ ਖੜੇ ਹੋ ਕੇ ਸਵੇਰੇ ਸੂਰਜ ਨੂੰ ਅਰਘ ਦਿੱਤਾ ਸੀ।
जय हो, जय हो। जोरदार ताली हो जाओ। वो सबके पता बा कि छठ के महात्म कितना होला।
ਇਹ ਛਠ ਪੂਜਾ ਬਹੁਤ ਜ਼ਿਆਦਾ ਇਤਿਹਾਸਕ ਆ ਤੇ ਇਹਦਾ ਮਹੱਤਵ ਜਿਹੜਾ ਆ ਉਹ ਕੁਦਰਤ ਤੇ ਇਨਸਾਨ ਦੇ ਨਾਲ ਸਿੱਧਾ ਡਾਇਰੈਕਟ ਰਿਸ਼ਤਾ ਆ।
जय हो, जय हो।
ਤੁਹਾਨੂੰ ਪਤਾ ਹੋਣਾ ਜਿਹੜਾ ਆਪਾਂ ਰਾਤ ਨੂੰ ਸੂਰਜ ਨੂੰ ਅਰਘ ਦਿੰਨੇ ਆ, ਉਹ ਇਸ ਕਰਕੇ ਦਿੰਨੇ ਆ, ਚੜ੍ਹਦੇ ਸੂਰਜ ਨੂੰ ਤਾਂ ਦੁਨੀਆ ਸਲਾਮ ਕਰਦੀ ਆ। ਉਹ ਬੱਲੇ ਜਾਈਏ ਬਿਹਾਰੀਓ, ਤੁਹਾਡੇ ਤੁਸੀਂ ਡੁੱਬਦੇ ਸੂਰਜ ਨੂੰ ਵੀ ਪ੍ਰਣਾਮ ਕਰਦੇ।
ਵਾਹ, ਧੰਨ ਹੈ, ਧੰਨ।
ਰਾਤ ਨੂੰ ਰਾਤ ਨੂੰ ਜਦੋਂ ਡੁੱਬਦੇ ਸੂਰਜ ਨੂੰ ਅਰਘ ਦਿੱਤਾ ਜਾਂਦਾ ਆ ਤੇ ਸਵੇਰੇ ਉੱਗਦੇ ਸੂਰਜ ਨੂੰ ਵੀ ਅਰਘ ਦਿੰਦਾ ਦਿੱਤਾ ਜਾਂਦਾ ਆ। ਉਹਦਾ ਮਹੱਤਵ ਇਹ ਆ, ਚਾਹੇ ਦਿਨ ਹੋਵੇ, ਚਾਹੇ ਰਾਤ ਹੋਵੇ, ਚਾਹੇ ਦੁੱਖ ਹੋਵੇ, ਚਾਹੇ ਸੁੱਖ ਹੋਵੇ, ਮਾਤਾ ਹਮੇਸ਼ਾ ਆਪਣੇ ਨਾਲ ਆ, ਉਹਦਾ ਆਸ਼ੀਰਵਾਦ ਆਪਣੇ ਨਾਲ ਆ, ਉਹਦਾ ਆਸ਼ੀਰਵਾਦ ਆਪਣੇ ਨਾਲ ਆ। ਇਹ ਕੁਦਰਤ ਤੇ ਇਨਸਾਨ ਦਾ ਜਿਹੜਾ ਰਿਸ਼ਤਾ ਆ, ਇਹ ਛਠ ਪੂਜਾ ਜਦੋਂ ਆਪਾਂ ਕਰਦੇ ਆ, ਜਦੋਂ ਇਹ ਵਰਤ ਰੱਖਦੇ ਆ, ਤੇ ਸਮਝ ਲਓ ਇਨਸਾਨ ਤੇ ਭਗਵਾਨ ਦਾ ਰਿਸ਼ਤਾ ਇੱਕ ਕ੍ਰੀਏਟ ਹੋ ਜਾਂਦਾ ਆ, ਇੱਕ ਬਣ ਜਾਂਦਾ ਹੈ ਰਿਸ਼ਤਾ, ਜਿਹਦੇ ਨਾਲ ਫਿਰ ਤੁਹਾਡੇ ਉੱਤੇ ਦੁੱਖਾਂ ਦੀ ਜਿਹੜੀ ਵੀ ਕੋਈ ਪਹਾੜ ਆਉਂਦਾ ਆ, ਉਹ ਟੁੱਟ ਕੇ ਚਕਨਾਚੂਰ ਹੋ ਜਾਂਦਾ ਤੇ ਸੁੱਖ ਤੁਹਾਨੂੰ ਮਿਲਦੇ ਆ।
जय हो, जय हो।
ਤੇ ਮੈਂ ਛੱਡ ਮੈਂ ਮਾਤਾ ਅੱਗੇ ਅਰਦਾਸ ਕਰਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿੰਨੀ ਹੁਣ ਇੱਥੇ ਰਸ਼ ਆ, ਇਸ ਤੋਂ ਦਸ ਗੁਣਾ ਰਸ਼ ਹੋਵੇ, ਇਹ ਜਗ੍ਹਾ ਘੱਟ ਪੈ ਜਾਵੇ, ਸਾਰੇ ਭਰਾ ਇਹਦੇ ਵਿੱਚ ਵੱਧ ਤੋਂ ਵੱਧ ਹਿੱਸਾ ਲੈਣ। ਮੈਂ ਚਾਹੁੰਦਾ ਅਗਲਾ ਪਰਬ, ਅਗਲੀ ਛਠ ਪੂਜਾ ਆਪਾਂ ਦਾਣਾ ਮੰਡੀ ਗੁਰਾਇਆ ਦੇ ਵਿੱਚ ਮਨਾਈਏ।
ਤੇ ਮੈਂ ਬਹੁਤ ਬਹੁਤ ਸ਼ੁਕਰਗੁਜ਼ਾਰ ਹਾਂ ਛਠ ਪੂਜਾ ਦੀ ਕਮੇਟੀ ਦਾ, ਤਹਿ ਦਿਲੋਂ ਧੰਨਵਾਦ, ਜਿਨ੍ਹਾਂ ਨੇ ਇੱਥੇ ਆਣ ਕੇ ਇੰਨਾ ਮਾਣ ਸਤਿਕਾਰ ਤੇ ਇੱਜ਼ਤ ਦਿੱਤਾ। ਤੁਹਾਡਾ ਬਹੁਤ ਬਹੁਤ ਸ਼ੁਕਰੀਆ। ਤੇ ਹੁਣ ਸਾਰੀ ਰਾਤ ਤੁਹਾਡਾ ਸਟੇਜ ਦੇ ਉੱਤੇ ਮਨੋਰੰਜਨ ਕਰਨਗੇ, ਇਹਨਾਂ ਦੇ ਨਾਂ ਤੇ ਜ਼ੋਰਦਾਰ ਤਾੜੀਆਂ। ਇਹ ਕਲਾਕਾਰ ਇਹ ਕਲਾਕਾਰ ਐਦਾਂ ਨਹੀਂ ਬਣਦੇ। ਜਦੋਂ ਇਹਨਾਂ ਦੇ ਸੁਰਾਂ ਦੇ ਵਿੱਚੋਂ ਸਰਸਵਤੀ ਨਿਕਲਦੀ ਆ ਤੇ ਤੁਹਾਡੀ ਤਾੜੀਆਂ ਦੀ ਗੂੰਜ ਇਹਨਾਂ ਨੂੰ ਹਿੰਦੁਸਤਾਨ ਦੇ ਵਿੱਚ ਫੇਮਸ ਕਰਦੀ ਆ।
ਹਾਂਜੀ ਹਾਂਜੀ।
ਤੇ ਮੈਂ ਪਰਮਾਤਮਾ ਅੱਗੇ, ਛੱਟ ਮਈਆ ਅੱਗੇ ਅਰਦਾਸ ਕਰਦਾ ਕਿ ਅੱਜ ਤੋਂ ਬਾਅਦ ਦੇ ਵਿੱਚ ਹਿੰਦੁਸਤਾਨ ਦੇ ਵਿੱਚ ਗਰੀਬੀ ਖਤਮ ਹੋ ਜਾਵੇ, ਸਾਰੇ ਲੋਕ।